ਅਦਾਰਾ Ajit ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਫਲੱਡ ਅਫੈਕਟਡ ਏਰੀਏ ਦੇ ਬੱਚਿਆਂ ਦੇ ਲਈ ਨਾ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਲਈ ਮਦਦ ਕੀਤੀ ਹੈ, ਬਲਕਿ ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜ਼ਰੂਰਤਾਂ ਸੀ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਸਤਨਾਮ ਸਿੰਘ ਮਾਣਕ ਜੀ, ਜਿਹੜੇ ਕਿ ਇਹ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਦੋਂ 200 ਤੋਂ ਵੱਧ ਬੱਚਿਆਂ ਨੂੰ ਜਿਹੜੀ ਹੈ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਸੀ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਅਦਾਰਾ Ajit ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ, ਇਸੇ ਤਰ੍ਹਾਂ ਹੋਰ ਸੰਸਥਾਵਾਂ ਵੀ ਅੱਗੇ ਆਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਅਸੀਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਉਹਨਾਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਦਾਰਾ Ajit ਵੱਲੋਂ ਜਦੋਂ ਵੀ ਕਿਸੇ ਪੰਜਾਬੀ ਤੇ ਭੀੜ ਪੈਂਦੀ ਹੈਗੀ ਤਾਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਹੈਗੇ ਆ। ਇਸ ਵਾਰ ਜਦੋਂ ਹੜ੍ਹ ਆਏ ਸੀ ਤਾਂ ਉਸ ਟਾਈਮ ਤੇ ਵੀ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵੱਲੋਂ ਪੰਜਾਬੀਆਂ ਨੂੰ ਹੋਕਾ ਦਿੱਤਾ ਸੀਗਾ ਕਿ ਆਓ ਆਪਾਂ ਹੜ੍ਹ ਪੀੜਤਾਂ ਦੀ ਬਾਂਹ ਫੜੀਏ। ਉਸ ਹੋਕੇ ਦੇ ਤਹਿਤ ਲੋਕਾਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਅਦਾਰਾ Ajit ਨੂੰ ਵੱਡਾ ਫੰਡ ਜਿਹੜਾ ਹੈਗਾ ਉਹ ਭੇਜਿਆ ਗਿਆ ਸੀ। ਉਸ ਫੰਡ ਦੇ ਤਹਿਤ ਹੜ੍ਹ ਪੀੜਤਾਂ ਦੀ ਅੱਗੇ ਵੀ ਅਦਾਰਾ Ajit ਨੇ ਪਹਿਲਾਂ ਗੱਟੀ ਰਾਜੋਕੇ ਵਿਖੇ, ਫਿਰ ਮੱਲਾਂਵਾਲਾ, ਮੱਖੂ ਜਿਹੜੇ ਹੜ੍ਹ ਪੀੜਤ ਪਿੰਡ ਸੀਗੇ, ਉਹਨਾਂ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਹੈਗੀ ਆ। ਉਹ ਰਾਹਤ ਸਮੱਗਰੀ ਗੱਲ ਕਰ ਲਈਏ, ਜਿਵੇਂ ਫੀਡ ਹੋ ਗਈ ਪਸ਼ੂਆਂ ਵਾਸਤੇ, ਡੀਜ਼ਲ ਹੋ ਗਿਆ, ਬੱਚਿਆਂ ਜਿਹੜੇ ਹੜ੍ਹ ਪੀੜਤ ਬੱਚੇ ਸੀ, ਸਕੂਲ ਸੀਗੇ, ਉਹਨਾਂ ਵਾਸਤੇ ਜਿਹੜੀ ਹੈਗੀ ਆ ਵਰਦੀਆਂ ਸੀਗੀਆਂ, ਸ਼ੂਜ਼ ਸੀਗੇ, ਉਹ ਮੁਹੱਈਆ ਕਰਵਾਇਆ ਗਿਆ ਹੈ। ਅਸੀਂ ਇਸ ਟਾਈਮ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੀਰਾ ਘਰਾ ਦੇ ਸਕੂਲ ਵਿੱਚ ਮੌਜੂਦ ਹੈਗੇ ਆ, ਜਿੱਥੇ ਕਿ ਅਦਾਰਾ Ajit ਦੀ ਟੀਮ ਵੱਲੋਂ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਲੰਬੜਦਾਰ ਡਾਕਟਰ ਬਰਜਿੰਦਰ ਸਿੰਘ ਹਮਦਰਦ, ਮੁੱਖ ਸੰਪਾਦਕ Ajit ਪ੍ਰਕਾਸ਼ਨ ਸਮੂਹ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਉਹ ਬਾਂਹ ਫੜੀ ਜਾ ਰਹੀ ਹੈਗੀ ਆ। ਅੱਜ ਪਿੰਡ ਧੀਰਾ ਘਰਾ ਵਿਖੇ ਅਸੀਂ ਪਹੁੰਚ ਚੁੱਕੇ ਹੈਗੇ ਆ। ਉਹਨਾਂ ਪਿੰਡਾਂ ਦੇ ਵਿੱਚ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਹੈਗੇ ਆ ਜਰਸੀਆਂ ਵੰਡੀਆਂ ਜਾਣੀਆਂ ਹੈਗੀਆਂ, ਬੂਟਾਂ ਦੀ ਜਿਹੜੀ ਉਹ ਵੰਡ ਕੀਤੀ ਜਾਣੀ ਹੈਗੀ ਆ। ਅਸੀਂ ਇਸ ਟਾਈਮ ਸਕੂਲ ਦੇ ਵਿੱਚ ਮੌਜੂਦ ਹੈਗੇ ਆ। ਅੱਗੇ ਵੀ ਅਦਾਰਾ Ajit ਨੇ ਵੱਡੀ ਪੱਧਰ ਦੇ ਉੱਤੇ ਗੱਟੀ ਰਾਜੋਕੇ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਗਈਆਂ। ਉਦੋਂ ਸਮਾਗਮਾਂ ਦੇ ਦੌਰਾਨ ਡੀਜ਼ਲ ਦੀ ਵੰਡ ਕੀਤੀ ਗਈ ਹੈਗੀ ਆ, ਕੰਬਲਾਂ ਦੀ ਵੰਡ ਕੀਤੀ ਗਈ ਹੈ, ਹਰੇਕ ਤਰ੍ਹਾਂ ਦੀ ਜਿਹੜੀ ਵੰਡ ਕੀਤੀ ਗਈ ਹੈਗੀ ਆ। ਉਸੇ ਤਹਿਤ ਹੀ ਅੱਜ ਫਿਰ ਦੂਸਰੀ ਵਾਰ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈਗਾ ਧੀਰਾ ਘਾਰਾ, ਉਸ ਸਕੂਲ ਦੇ ਵਿੱਚ ਅੱਜ ਅਸੀਂ ਫਿਰ ਪਹੁੰਚੇ ਹੈਗੇ ਆ। ਅੱਜ ਫਿਰ ਸਕੂਲਾਂ ਦੇ ਬੱਚਿਆਂ ਨੂੰ 200 ਦੇ ਕਰੀਬ ਬੂਟ ਅਤੇ ਜਰਸੀਆਂ ਦੀ ਇਹ ਜਿਹੜੀ ਹੈਗੀ ਆ ਉਹ ਵੰਡ ਸੈਕੰਡਰੀ ਡਿਪਟੀ ਸਿੱਖਿਆ ਅਫਸਰ ਸਰਦਾਰ ਡਾਕਟਰ ਸਤਿੰਦਰਜੀਤ ਸਿੰਘ ਜਿਹੜੇ ਹੈਗੇ ਆ, ਉਹ ਇੱਥੇ ਪਹੁੰਚੇ ਹੈਗੇ ਆ। ਉਹਨਾਂ ਆਪਣੇ ਹੱਥੀਂ ਜਿਹੜੀ ਹੈਗੀ ਆ ਉਹ ਬੱਚਿਆਂ ਨੂੰ ਇਹ ਜਿਹੜੀ ਜਰਸੀਆਂ ਤੇ ਬੂਟਾਂ ਦੀ ਜਿਹੜੀ ਹੈਗੀ ਆ ਵੰਡ ਕੀਤੀ ਹੈ। ਪੁੱਛਦੇ ਹੈਗੇ ਆ ਅਦਾਰਾ Ajit ਵੱਲੋਂ ਜਿਹੜਾ ਹੈ ਉਪਰਾਲਾ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ? ਸਰ, ਕਿਵੇਂ ਦੇਖਦੇ ਹੋ ਅਦਾਰਾ Ajit ਨੇ ਜਦੋਂ ਵੀ ਪੰਜਾਬੀਆਂ ਤੇ ਪੀੜ ਪੈਂਦੀ ਹੈਗੀ ਆ, ਉਸ ਟਾਈਮ ਤੇ ਹਰ ਪੰਜਾਬੀਆਂ ਦੀ ਬਾਂਹ ਫੜਦੇ ਆ ਤੇ ਉਹਨਾਂ ਦੀ ਮਦਦ ਕਰਦੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਿੱਖਿਆ ਵਿਭਾਗ ਵੱਲੋਂ ਅਦਾਰਾ Ajit ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਫਲੱਡ ਅਫੈਕਟਡ ਏਰੀਏ ਦੇ ਬੱਚਿਆਂ ਦੇ ਲਈ ਨਾ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਲਈ ਮਦਦ ਕੀਤੀ ਹੈ, ਬਲਕਿ ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜ਼ਰੂਰਤਾਂ ਸੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਪਹਿਲਾਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਸਤਨਾਮ ਸਿੰਘ ਮਾਣਕ ਜੀ, ਜਿਹੜੇ ਕਿ ਇਹ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਦੋਂ 200 ਤੋਂ ਵੱਧ ਬੱਚਿਆਂ ਨੂੰ ਜਿਹੜੀ ਹੈ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਸੀ। ਤੇ ਅੱਜ ਜਿਹੜਾ ਏਰੀਆ ਫਲੱਡ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਸੀ, ਧੀਰਾ ਘਾਰਾ ਏਰੀਆ, ਉਸ ਦੇ ਵਿੱਚ ਜਿਹੜੇ ਬੱਚਿਆਂ ਦੇ ਲਈ ਬੂਟ, ਜੁਰਾਬਾਂ, ਜਰਸੀਆਂ ਤੇ ਹੋਰ ਜਿਹੜੀ ਜ਼ਰੂਰਤ ਦੀ ਚੀਜ਼ਾਂ ਨੇ ਉਹ ਇਹਨਾਂ ਨੇ ਪਹੁੰਚਾਈਆਂ ਨੇ। ਤਾਂ ਇਹ ਇਹਨਾਂ ਬੱਚਿਆਂ ਦੇ ਲਈ ਜ਼ਰੂਰਤ ਹੈ। ਕਾਰਨ ਇਹ ਹੈ ਕਿ ਇਹਨਾਂ ਦਾ ਬੱਚਿਆਂ ਦਾ ਫਲੱਡ ਦੇ ਦੌਰਾਨ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੇ ਸਾਡੀ ਇੱਕ ਸੋਚ ਸੀ ਕਿ ਇਹ ਆਰਥਿਕ ਤੰਗੀ ਜਿਹੜੀ ਹੈ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਰੁਕਾਵਟ ਨਾ ਬਣੇ। ਅਸੀਂ ਇੱਥੇ ਇੱਕ ਕੈਂਪੇਨ ਵੀ ਚਲਾਈ ਸੀ ਕਿ ਈਚ ਵਨ ਅਡਾਪਟ ਵਨ, ਤੇ ਉਹਦੇ ਵਿੱਚ ਅਸੀਂ 2900 ਤੋਂ ਵੱਧ ਬੱਚੇ ਜਿਹੜੇ ਨੇ ਕਵਰ ਕਰ ਚੁੱਕੇ ਹਾਂ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਅਦਾਰਾ Ajit ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ, ਇਸੇ ਤਰ੍ਹਾਂ ਹੋਰ ਸੰਸਥਾਵਾਂ ਵੀ ਅੱਗੇ ਆਈਆਂ ਨੇ। ਅਸੀਂ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਸਟੇਸ਼ਨਰੀ ਵੰਡ ਕੇ ਗਏ ਹਾਂ। ਤਾਂ ਇਹ Punjab ਦੇ ਵਿੱਚ ਜਦੋਂ ਵੀ ਸੰਕਟ ਆਇਆ ਹੈ, ਤਾਂ ਅਦਾਰਾ Ajit ਨੇ, ਚਾਹੇ ਉਹ ਕੋਵਿਡ ਦਾ ਟਾਈਮ ਸੀ, ਚਾਹੇ ਉਹ ਆਪਰੇਸ਼ਨ ਸਿੰਦੂਰ ਸੀ ਜਾਂ ਹਿੰਦ ਪਾਕ ਸਰਹੱਦ ਤੇ ਟੈਨਸ਼ਨ ਹੁੰਦੀ ਹੈ, ਉਸ ਸਮੇਂ ਵੀ ਜਿਹੜਾ ਇਹ ਅਦਾਰਾ ਅੱਗੇ ਵੱਧ ਚੜ੍ਹ ਕੇ ਸਹਿਯੋਗ ਕਰਦਾ। ਤੇ ਅੱਜ ਇਹਨਾਂ ਨੇ ਫਲੱਡ ਅਫੈਕਟਡ ਏਰੀਆ ਦੇ ਬੱਚਿਆਂ ਦੇ ਲਈ ਜਿਹੜਾ ਸਹਿਯੋਗ ਕੀਤਾ ਹੈ, ਤੇ ਮੈਂ ਇੱਕ ਵਾਰ ਫੇਰ ਇਹਨਾਂ ਦਾ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਅਦਾਰਾ Ajit ਹੈ ਉਹ ਸਾਡੇ ਇਹਨਾਂ ਬੱਚਿਆਂ ਦੇ ਲਈ ਇਸ ਏਰੀਏ ਦੇ ਨਾਲ ਜਿਹੜਾ ਹੈਗਾ ਜੁੜਿਆ ਰਹੇਗਾ ਤੇ ਸਹਿਯੋਗ ਕਰਦਾ ਰਹੇਗਾ।
ਸਰ, ਕਿੰਨੇ ਕੁ ਜਿਹੜੇ ਪਿੰਡ ਸੀਗੇ ਜਦੋਂ ਹੜ੍ਹ ਦੌਰਾਨ ਜਿਹੜੇ ਹੈਗੇ ਸਕੂਲ ਜਿਹੜੇ ਸੀ ਉਹ ਪ੍ਰਭਾਵਿਤ ਹੋਏ ਸੀਗੇ?
ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀਰਾ ਤੋਂ ਲੈ ਕੇ ਗੁਰੂ ਹਰਸਹਾਏ ਤੱਕ ਟੋਟਲ 30 ਸਕੂਲ ਹੈ। 30 ਸਕੂਲਾਂ ਦੇ ਵਿੱਚ 2900 ਤੋਂ ਵੱਧ ਜਿਹੜੇ ਵਿਦਿਆਰਥੀ ਸੀ ਉਹ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹੈ, ਜਿਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਕਾਫੀ ਦਿਨ ਨੁਕਸਾਨ ਹੋਇਆ। ਪੜ੍ਹਾਈ ਦੇ ਨਾਲ ਨਾਲ ਉਹ ਬੱਚਿਆਂ ਦੇ ਬੈਗ, ਸਟੇਸ਼ਨਰੀ, ਕਿਤਾਬਾਂ ਤੋਂ ਇਲਾਵਾ ਉਹਨਾਂ ਦੇ ਕੱਪੜੇ ਤੱਕ ਵੀ ਜਿਹੜੇ ਹੈਗੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਸੀ। ਲੇਕਿਨ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਮਾਜ ਸੇਵੀ ਸੰਸਥਾਵਾਂ ਜਿਸ ਤਰ੍ਹਾਂ ਅਦਾਰਾ Ajit ਹੈ, ਤੇ ਉਹਨਾਂ ਨੇ ਇਹਨਾਂ ਬੱਚਿਆਂ ਦੀ ਜਿਹੜੀ ਹੈ ਬਾਂਹ ਪਕੜੀ ਔਰ ਜਿਹਦੇ ਕਰਕੇ ਬੱਚਿਆਂ ਨੂੰ ਜਿਹੜੀਆਂ ਨੇ ਸਟੇਸ਼ਨਰੀ ਹੈ, ਬੂਟ, ਜੁਰਾਬਾਂ ਹੈ, ਇਸੇ ਹੀ ਸਕੂਲ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ 10ਵੀਂ ਤੇ 12ਵੀਂ ਦੀ ਜਿਹੜੀ ਬੋਰਡ ਜਮਾਤਾਂ ਦੀ ਫੀਸ ਹੈ ਜਾਂ ਜਿਹੜੀ ਹੋਰ ਸਕੂਲ ਦੀ ਫੀਸ ਹੈ ਉਹ ਵੀ ਅਸੀਂ ਲੋਕਾਂ ਕੋਲੋਂ ਜਿਹੜੀ ਸਹਿਯੋਗ ਦੇ ਨਾਲ ਪੂਰੀ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜੀ।
ਬਿਲਕੁਲ ਜੀ, ਇਹ ਸਨ ਡਾਕਟਰ ਸਤਿੰਦਰਜੀਤ ਸਿੰਘ ਜੀ। ਉਹਨਾਂ ਦੱਸਿਆ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਜਦੋਂ ਹੜ੍ਹ ਆਏ ਸੀਗੇ, ਉਸ ਟਾਈਮ ਤੇ ਕਿੰਨੇ ਕੁ ਜਿਹੜੇ ਸਕੂਲ ਪ੍ਰਭਾਵਿਤ ਹੋਏ ਸੀ। ਉਹਨਾਂ ਸਕੂਲਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਬੱਚੇ ਸੀਗੇ, ਉਹ ਸਕੂਲ ਬੰਦ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋਇਆ ਸੀਗਾ। ਉਹਨਾਂ ਨੂੰ ਕਿਸ ਤਰ੍ਹਾਂ ਕਲਾਸਾਂ ਲਗਾਈਆਂ ਗਈਆਂ। ਹੁਣ ਸਾਡੇ ਨਾਲ ਇੱਥੇ ਸਕੂਲ ਦੇ ਟੀਚਰ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਲੱਗਦਾ ਹੈਗਾ ਕਿ ਅੱਜ ਅਦਾਰਾ Ajit ਵੱਲੋਂ ਜਿਹੜੇ ਬੱਚੇ ਸੀਗੇ, ਹੁਣ ਠੰਡ ਆ ਗਈ ਹੈਗੀ ਆ, ਜਰਸੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ, ਬੂਟ ਦਿੱਤੇ ਜਾ ਰਹੇ, ਜਰਾਬਾਂ ਦਿੱਤਾ ਜਾ, ਉਹਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਅਦਾਰਾ Ajit ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਜਿਹੜਾ ਜਿੱਥੇ ਅਸੀਂ ਅੱਜ ਖੜੇ ਹੋਏ ਹਾਂ, ਲਗਭਗ ਇੱਥੇ 15 ਫੁੱਟ ਦੇ ਕਰੀਬ ਪਾਣੀ ਸੀਗਾ ਜਦੋਂ ਇੱਥੇ ਫਲੱਡਸ ਆਏ ਨੇ, ਜਿਹਦੇ ਕਰਕੇ ਨਾ ਸਿਰਫ ਮਾਪਿਆਂ ਦਾ ਨੁਕਸਾਨ ਹੋਇਆ, ਉਹਨਾਂ ਦੇ ਜਿਹੜਾ ਵਿੱਤੀ ਤੌਰ ਤੇ ਨੁਕਸਾਨ ਹੋਇਆ, ਸਗੋਂ ਬੱਚਿਆਂ ਦੀ ਪੜ੍ਹਾਈ ਦਾ, ਨਾਲ ਦੀ ਨਾਲ ਹੀ ਬੱਚਿਆਂ ਜਿਹੜਾ ਸੀਗਾ ਵਰਦੀਆਂ, ਉਹਨਾਂ ਦੇ ਬੂਟ, ਉਹਨਾਂ ਦੇ ਜਿਹੜੇ ਸਕੂਲ ਸੀ, ਬੈਗ ਸੀਗੇ, ਉਹ ਸਾਰਾ ਕੁਝ ਲਗਭਗ ਹੜ੍ਹ ਦੇ ਵਿੱਚ ਰੁੜ ਗਿਆ, ਜਿਹਦੇ ਕਰਕੇ ਬੱਚੇ ਤੇ ਮਾਂ ਪਿਓ ਸਿਰਫ ਆਪ ਜਾਨ ਬਚਾ ਕੇ ਹੀ ਨਿਕਲ ਸਕੇ ਇੱਥੋਂ। ਤੇ ਉਹਦੇ ਨਾਲ ਜਿਹੜਾ ਵੱਡਾ ਨੁਕਸਾਨ ਜਿਹੜਾ ਸੀਗਾ, ਉਹਦੀ ਭਰਪਾਈ ਜਿਹੜੀ ਹੈ ਸੰਸਥਾਵਾਂ ਵੱਲੋਂ ਜੋ ਕੀਤੀ ਜਾ ਰਹੀ ਹੈ, ਉਹ ਭਰਪਾਈ ਜਿਹੜੀ ਹੈ ਅਸੀਂ ਬੜਾ ਧੰਨਵਾਦੀ ਹਾਂ ਸੰਸਥਾਵਾਂ ਦਾ, ਖਾਸ ਤੌਰ ਤੇ Ajit ਅਦਾਰਾ ਦਾ, ਜਿਨ੍ਹਾਂ ਪਹਿਲਾਂ ਵੀ ਇਸੇ ਪਿੰਡ ਵਾਸਤੇ ਜਿਹੜਾ ਹੈ ਉਹ ਰਾਹਤ ਦੇ ਹੜ੍ਹਾਂ ਦੇ ਦੌਰਾਨ ਵੀ ਮਦਦ ਕੀਤੀ ਹੈ ਤੇ ਹੜ੍ਹਾਂ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਹੈ ਹੜ੍ਹਾਂ ਦਾ ਜਿਹੜਾ ਉਹ ਨੁਕਸਾਨ ਹੋਇਆ, ਉਹਦੀ ਪੂਰਤੀ ਵਾਸਤੇ ਜਿਹੜਾ ਹੈ ਇਹ ਅੱਜ ਆਏ ਨੇ। ਤਾਂ ਅਦਾਰਾ Ajit ਵੱਲੋਂ ਜਿਹੜੇ ਅੱਜ ਜਿਹੜੀਆਂ ਬੂਟ ਨੇ, ਪਲੱਸ ਜਿਹੜੀਆਂ ਜਰਸੀਆਂ ਨੇ, ਪਲੱਸ ਜਿਹੜਾ ਕੰਬਲਸ ਵਗੈਰਾ ਜਿਹੜੇ ਵੰਡੇ ਜਾ ਰਹੇ ਨੇ, ਇਹਨਾਂ ਵਾਸਤੇ ਅਸੀਂ ਅਦਾਰਾ Ajit ਦਾ ਤਹਿ ਦਿਲੋਂ ਸਕੂਲ ਵੱਲੋਂ ਮੈਂ ਧੰਨਵਾਦ ਕਰਦਾ। ਤੇ ਨਾਲ ਦੀ ਨਾਲ ਹੀ ਡਾਕਟਰ ਸਤਿੰਦਰ ਸਿੰਘ ਜੀ ਜਿਹੜੇ ਸਾਡੇ ਡਿਪਟੀ DO ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੀਆਂ ਐਫਰਟਸ ਨੇ, ਜਿਨ੍ਹਾਂ ਕਰਕੇ ਕਿ ਅਸੀਂ ਅਦਾਰਾ Ajit ਜਿਹੜਾ ਹੈ ਇਹ ਤੱਕ ਪਹੁੰਚ ਕਾਮਯਾਬ ਹੋਇਆ, ਤੇ ਅਸੀਂ ਧੰਨਵਾਦ ਉਹਨਾਂ ਦਾ ਵੀ ਤਹਿ ਦਿਲੋਂ ਕਰਦੇ ਹਾਂ ਕਿ ਉਹਨਾਂ ਨੇ ਆਪਣੀਆਂ ਅਣਥੱਕ ਕੋਸ਼ਿਸ਼ਾਂ ਦੇ ਰਾਹੀਂ, ਅਲੱਗ-ਅਲੱਗ ਸੰਸਥਾਵਾਂ ਦੇ ਰਾਹੀਂ, ਅਦਾਰਾ Ajit ਦੇ ਰਾਹੀਂ ਜਿਹੜਾ ਇਸ ਸਕੂਲ ਨੂੰ ਜਿਹੜਾ ਹੈ ਉਹ ਮਦਦ ਕੀਤੀ ਹੈ। ਧੰਨਵਾਦ ਅਦਾਰਾ Ajit ਤੇ ਬਾਕੀ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚ ਕੀਤੀ, ਇੱਥੋਂ ਦਾ ਜਿਹੜਾ ਵਿੱਤੀ ਜਾਂ ਆਰਥਿਕ ਤੌਰ ਤੇ ਜਿਹੜੀ ਹੈ ਮਦਦ ਕੀਤੀ ਹੈ।
ਬਿਲਕੁਲ ਜੀ, ਅੱਜ ਇਸ ਸਕੂਲ ਦੇ ਵਿੱਚ, ਧੀਰਾ ਘਾਰਾ ਸਕੂਲ ਦੇ ਵਿੱਚ ਅੱਜ ਡਿਪਟੀ DO doctor Satinderjit Singh ਅਤੇ ਸਾਡੇ ਫਿਰੋਜ਼ਪੁਰ ਤੋਂ Ajit ਦੇ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਆਪਦੇ ਹੱਥੀਂ ਜਿਹੜਾ ਅੱਜ 200 ਦੇ ਕਰੀਬ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਜਰਸੀਆਂ ਅਤੇ ਬੂਟ, ਜਰਾਬਾਂ ਆਦਿ ਦੀ ਜਿਹੜੀ ਹੈਗੀ ਆ ਉਹ ਵੰਡ ਕੀਤੀ ਗਈ ਹੈਗੀ ਆ। ਸਾਡੇ ਨਾਲ ਬੱਚੇ ਮੌਜੂਦ ਹੈਗੇ ਆ, ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਵਾਉਣੇ ਹੈਗੇ ਆ ਕਿ ਉਹਨਾਂ ਦਾ ਅਦਾਰਾ Ajit ਪ੍ਰਤੀ ਕੀ ਵਿਚਾਰ ਹੈਗੇ। ਪੁੱਤਰ, ਅੱਜ ਅਦਾਰਾ Ajit ਨੇ ਜਰਸੀਆਂ ਦਿੱਤੀਆਂ ਗਈਆਂ, ਠੰਡ ਆ ਗਈ ਹੈਗੀ ਆ, ਬੂਟ ਦਿੱਤੇ ਗਏ, ਜਰਾਬਾਂ ਦਿੱਤੀਆਂ ਗਈਆਂ, ਕਿਵੇਂ ਲੱਗਦਾ ਹੈਗਾ ਕਿ Ajit ਦਾ ਉਪਰਾਲਾ ਕਿਹੋ ਜਿਹਾ?
ਅਸੀਂ Ajit ਅਦਾਰਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਹੜ੍ਹਾਂ ਦੇ ਦੌਰਾਨ ਸਾਡੀ ਬਹੁਤ ਹੈਲਪ ਕੀਤੀ ਆ। ਸਰਦੀਆਂ ਦੇ ਮੌਸਮ ਦੇ ਵਿੱਚ ਉਹ ਬੱਚਿਆਂ ਦੀ ਹੈਲਪ ਕਰਨ ਆਏ। ਉਹਨਾਂ ਨੇ ਆਹ ਸਵੈਟਰ ਅਤੇ ਸ਼ੂਜ਼ ਸਾਨੂੰ ਦਿੱਤੇ ਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। Thank you Ajit ਅਦਾਰਾ।
ਬਿਲਕੁਲ ਜੀ, ਬੱਚੇ ਵੀ ਜਿਹੜੇ ਅਦਾਰਾ Ajit ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਕਿਉਂਕਿ ਹੜ੍ਹਾਂ ਦੇ ਦੌਰਾਨ ਅਦਾਰਾ Ajit ਨੇ ਵੱਡੀ ਪੱਧਰ ਤੇ ਜਦੋਂ ਹੜ੍ਹ ਆਏ ਸੀ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਉਦੋਂ ਵੀ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਸੀਗੇ, ਉਹਨਾਂ ਪਿੰਡਾਂ ਦੀ ਸਾਰ ਲਈ, ਉਹਨਾਂ ਪਿੰਡਾਂ ਦੇ ਕਿਸਾਨਾਂ ਦਾ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਸੀ, ਉਹਨਾਂ ਪਿੰਡਾਂ ਦੇ ਕਿਸਾਨਾਂ ਦੀਆਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਸੀ, ਘਰਾਂ ਦਾ ਨੁਕਸਾਨ ਹੋ ਗਿਆ ਸੀ, ਉਹਨਾਂ ਦੇ ਘਰੇਲੂ ਸਮਾਨ ਦਾ ਜਿੱਥੇ ਨੁਕਸਾਨ ਹੋ ਗਿਆ ਸੀ, ਉਹਨਾਂ ਦੀ ਭਰਪਾਈ ਕਰਨ ਵਾਸਤੇ ਅਦਾਰਾ Ajit ਵੱਲੋਂ ਜਿਹੜਾ ਰਾਹਤ ਫੰਡ ਸ਼ੁਰੂ ਕੀਤਾ ਗਿਆ ਸੀ, ਉਸੇ ਤਹਿਤ ਜਿਹੜੇ ਹੈਗੇ ਆ ਇਹ ਸਮੱਗਰੀ ਜਿਹੜੀ ਆ ਵੰਡੀਆਂ ਗਈਆਂ ਹੈਗੀਆਂ। ਇਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਡੀਜ਼ਲ ਦੀ ਵੰਡ ਕੀਤੀ ਗਈ ਹੈ, ਲੋਕਾਂ ਨੂੰ ਕੰਬਲ ਦਿੱਤੇ ਗਏ ਹੈਗੇ ਆ, ਫੀਡ ਦਿੱਤੀ ਗਈ ਪਸ਼ੂਆਂ ਵਾਸਤੇ ਅਤੇ ਸਕੂਲਾਂ ਨੂੰ ਵੱਡੀ ਪੱਧਰ ਤੇ ਜਿਹੜੀ ਹੈਗੀ ਆ ਜਰਸੀਆਂ ਅਤੇ ਬੂਟ ਜਰਾਬਾਂ ਆਦਿ ਜਿਹੜੀ ਆ ਸਟੇਸ਼ਨਰੀ ਵੀ ਜਿਹੜੀ ਹੈਗੀ ਆ ਮੁਹੱਈਆ ਕਰਵਾਈ ਗਈ ਹੈ। ਅੱਗੇ ਤੋਂ ਵੀ ਅਦਾਰਾ Ajit ਵੱਲੋਂ ਜਿਹੜਾ ਇਹੋ ਜਿਹੇ ਜਿਹੜੇ ਪ੍ਰਭਾਵਿਤ ਪਿੰਡ ਹੈਗੇ, ਹੜ੍ਹ ਪ੍ਰਭਾਵਿਤ ਪਿੰਡ ਹੈਗੇ, ਉਹਨਾਂ ਦੀ ਜਿਹੜੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit WebTV.
ਅਦਾਰਾ Ajit ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਫਲੱਡ ਅਫੈਕਟਡ ਏਰੀਏ ਦੇ ਬੱਚਿਆਂ ਦੇ ਲਈ ਨਾ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਲਈ ਮਦਦ ਕੀਤੀ ਹੈ, ਬਲਕਿ ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜ਼ਰੂਰਤਾਂ ਸੀ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਸਤਨਾਮ ਸਿੰਘ ਮਾਣਕ ਜੀ, ਜਿਹੜੇ ਕਿ ਇਹ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਦੋਂ 200 ਤੋਂ ਵੱਧ ਬੱਚਿਆਂ ਨੂੰ ਜਿਹੜੀ ਹੈ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਸੀ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਅਦਾਰਾ Ajit ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ, ਇਸੇ ਤਰ੍ਹਾਂ ਹੋਰ ਸੰਸਥਾਵਾਂ ਵੀ ਅੱਗੇ ਆਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਅਸੀਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਉਹਨਾਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਦਾਰਾ Ajit ਵੱਲੋਂ ਜਦੋਂ ਵੀ ਕਿਸੇ ਪੰਜਾਬੀ ਤੇ ਭੀੜ ਪੈਂਦੀ ਹੈਗੀ ਤਾਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਹੈਗੇ ਆ। ਇਸ ਵਾਰ ਜਦੋਂ ਹੜ੍ਹ ਆਏ ਸੀ ਤਾਂ ਉਸ ਟਾਈਮ ਤੇ ਵੀ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵੱਲੋਂ ਪੰਜਾਬੀਆਂ ਨੂੰ ਹੋਕਾ ਦਿੱਤਾ ਸੀਗਾ ਕਿ ਆਓ ਆਪਾਂ ਹੜ੍ਹ ਪੀੜਤਾਂ ਦੀ ਬਾਂਹ ਫੜੀਏ। ਉਸ ਹੋਕੇ ਦੇ ਤਹਿਤ ਲੋਕਾਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਅਦਾਰਾ Ajit ਨੂੰ ਵੱਡਾ ਫੰਡ ਜਿਹੜਾ ਹੈਗਾ ਉਹ ਭੇਜਿਆ ਗਿਆ ਸੀ। ਉਸ ਫੰਡ ਦੇ ਤਹਿਤ ਹੜ੍ਹ ਪੀੜਤਾਂ ਦੀ ਅੱਗੇ ਵੀ ਅਦਾਰਾ Ajit ਨੇ ਪਹਿਲਾਂ ਗੱਟੀ ਰਾਜੋਕੇ ਵਿਖੇ, ਫਿਰ ਮੱਲਾਂਵਾਲਾ, ਮੱਖੂ ਜਿਹੜੇ ਹੜ੍ਹ ਪੀੜਤ ਪਿੰਡ ਸੀਗੇ, ਉਹਨਾਂ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਹੈਗੀ ਆ। ਉਹ ਰਾਹਤ ਸਮੱਗਰੀ ਗੱਲ ਕਰ ਲਈਏ, ਜਿਵੇਂ ਫੀਡ ਹੋ ਗਈ ਪਸ਼ੂਆਂ ਵਾਸਤੇ, ਡੀਜ਼ਲ ਹੋ ਗਿਆ, ਬੱਚਿਆਂ ਜਿਹੜੇ ਹੜ੍ਹ ਪੀੜਤ ਬੱਚੇ ਸੀ, ਸਕੂਲ ਸੀਗੇ, ਉਹਨਾਂ ਵਾਸਤੇ ਜਿਹੜੀ ਹੈਗੀ ਆ ਵਰਦੀਆਂ ਸੀਗੀਆਂ, ਸ਼ੂਜ਼ ਸੀਗੇ, ਉਹ ਮੁਹੱਈਆ ਕਰਵਾਇਆ ਗਿਆ ਹੈ। ਅਸੀਂ ਇਸ ਟਾਈਮ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੀਰਾ ਘਰਾ ਦੇ ਸਕੂਲ ਵਿੱਚ ਮੌਜੂਦ ਹੈਗੇ ਆ, ਜਿੱਥੇ ਕਿ ਅਦਾਰਾ Ajit ਦੀ ਟੀਮ ਵੱਲੋਂ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਲੰਬੜਦਾਰ ਡਾਕਟਰ ਬਰਜਿੰਦਰ ਸਿੰਘ ਹਮਦਰਦ, ਮੁੱਖ ਸੰਪਾਦਕ Ajit ਪ੍ਰਕਾਸ਼ਨ ਸਮੂਹ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਉਹ ਬਾਂਹ ਫੜੀ ਜਾ ਰਹੀ ਹੈਗੀ ਆ। ਅੱਜ ਪਿੰਡ ਧੀਰਾ ਘਰਾ ਵਿਖੇ ਅਸੀਂ ਪਹੁੰਚ ਚੁੱਕੇ ਹੈਗੇ ਆ। ਉਹਨਾਂ ਪਿੰਡਾਂ ਦੇ ਵਿੱਚ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਹੈਗੇ ਆ ਜਰਸੀਆਂ ਵੰਡੀਆਂ ਜਾਣੀਆਂ ਹੈਗੀਆਂ, ਬੂਟਾਂ ਦੀ ਜਿਹੜੀ ਉਹ ਵੰਡ ਕੀਤੀ ਜਾਣੀ ਹੈਗੀ ਆ। ਅਸੀਂ ਇਸ ਟਾਈਮ ਸਕੂਲ ਦੇ ਵਿੱਚ ਮੌਜੂਦ ਹੈਗੇ ਆ। ਅੱਗੇ ਵੀ ਅਦਾਰਾ Ajit ਨੇ ਵੱਡੀ ਪੱਧਰ ਦੇ ਉੱਤੇ ਗੱਟੀ ਰਾਜੋਕੇ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਗਈਆਂ, ਉਦੋਂ ਸਮਾਗਮਾਂ ਦੇ ਦੌਰਾਨ ਡੀਜ਼ਲ ਦੀ ਵੰਡ ਕੀਤੀ ਗਈ ਹੈਗੀ ਆ, ਕੰਬਲਾਂ ਦੀ ਵੰਡ ਕੀਤੀ ਗਈ ਹੈ, ਹਰੇਕ ਤਰ੍ਹਾਂ ਦੀ ਜਿਹੜੀ ਵੰਡ ਕੀਤੀ ਗਈ ਹੈਗੀ ਆ। ਉਸੇ ਤਹਿਤ ਹੀ ਅੱਜ ਫਿਰ ਦੂਸਰੀ ਵਾਰ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈਗਾ ਧੀਰਾ ਘਾਰਾ, ਉਸ ਸਕੂਲ ਦੇ ਵਿੱਚ ਅੱਜ ਅਸੀਂ ਫਿਰ ਪਹੁੰਚੇ ਹੈਗੇ ਆ। ਅੱਜ ਫਿਰ ਸਕੂਲਾਂ ਦੇ ਬੱਚਿਆਂ ਨੂੰ 200 ਦੇ ਕਰੀਬ ਬੂਟ ਅਤੇ ਜਰਸੀਆਂ ਦੀ ਇਹ ਜਿਹੜੀ ਹੈਗੀ ਆ ਉਹ ਵੰਡ ਸੈਕੰਡਰੀ ਡਿਪਟੀ ਸਿੱਖਿਆ ਅਫਸਰ ਸਰਦਾਰ ਡਾਕਟਰ ਸਤਿੰਦਰਜੀਤ ਸਿੰਘ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਹੈਗੇ ਆ। ਉਹਨਾਂ ਆਪਣੇ ਹੱਥੀਂ ਜਿਹੜੀ ਹੈਗੀ ਆ ਉਹ ਬੱਚਿਆਂ ਨੂੰ ਇਹ ਜਿਹੜੀ ਜਰਸੀਆਂ ਤੇ ਬੂਟਾਂ ਦੀ ਜਿਹੜੀ ਹੈਗੀ ਆ ਵੰਡ ਕੀਤੀ ਹੈ। ਪੁੱਛਦੇ ਹੈਗੇ ਆ ਅਦਾਰਾ Ajit ਵੱਲੋਂ ਜਿਹੜਾ ਹੈ ਉਪਰਾਲਾ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ? ਸਰ, ਕਿਵੇਂ ਦੇਖਦੇ ਹੋ ਅਦਾਰਾ Ajit ਨੇ ਜਦੋਂ ਵੀ ਪੰਜਾਬੀਆਂ ਤੇ ਪੀੜ ਪੈਂਦੀ ਹੈਗੀ ਆ ਉਸ ਟਾਈਮ ਤੇ ਹਰ ਪੰਜਾਬੀਆਂ ਦੀ ਬਾਂਹ ਫੜਦੇ ਆ ਤੇ ਉਹਨਾਂ ਦੀ ਮਦਦ ਕਰਦੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਿੱਖਿਆ ਵਿਭਾਗ ਵੱਲੋਂ ਅਦਾਰਾ Ajit ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਫਲੱਡ ਅਫੈਕਟਡ ਏਰੀਏ ਦੇ ਬੱਚਿਆਂ ਦੇ ਲਈ ਨਾ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਲਈ ਮਦਦ ਕੀਤੀ ਹੈ, ਬਲਕਿ ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜ਼ਰੂਰਤਾਂ ਸੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਪਹਿਲਾਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਸਤਨਾਮ ਸਿੰਘ ਮਾਣਕ ਜੀ, ਜਿਹੜੇ ਕਿ ਇਹ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਦੋਂ 200 ਤੋਂ ਵੱਧ ਬੱਚਿਆਂ ਨੂੰ ਜਿਹੜੀ ਹੈ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਸੀ। ਤੇ ਅੱਜ ਜਿਹੜਾ ਏਰੀਆ ਫਲੱਡ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਸੀ, ਧੀਰਾ ਘਾਰਾ ਏਰੀਆ, ਉਸ ਦੇ ਵਿੱਚ ਜਿਹੜੇ ਬੱਚਿਆਂ ਦੇ ਲਈ ਬੂਟ, ਜੁਰਾਬਾਂ, ਜਰਸੀਆਂ ਤੇ ਹੋਰ ਜਿਹੜੀ ਜ਼ਰੂਰਤ ਦੀ ਚੀਜ਼ਾਂ ਨੇ ਉਹ ਇਹਨਾਂ ਨੇ ਪਹੁੰਚਾਈਆਂ ਨੇ। ਤਾਂ ਇਹ ਇਹਨਾਂ ਬੱਚਿਆਂ ਦੇ ਲਈ ਜ਼ਰੂਰਤ ਹੈ। ਕਾਰਨ ਇਹ ਹੈ ਕਿ ਇਹਨਾਂ ਦਾ ਬੱਚਿਆਂ ਦਾ ਫਲੱਡ ਦੇ ਦੌਰਾਨ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੇ ਸਾਡੀ ਇੱਕ ਸੋਚ ਸੀ ਕਿ ਇਹ ਆਰਥਿਕ ਤੰਗੀ ਜਿਹੜੀ ਹੈ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਰੁਕਾਵਟ ਨਾ ਬਣੇ। ਅਸੀਂ ਇੱਥੇ ਇੱਕ ਕੈਂਪੇਨ ਵੀ ਚਲਾਈ ਸੀ ਕਿ ਈਚ ਵਨ ਅਡਾਪਟ ਵਨ, ਤੇ ਉਹਦੇ ਵਿੱਚ ਅਸੀਂ 2900 ਤੋਂ ਵੱਧ ਬੱਚੇ ਜਿਹੜੇ ਨੇ ਕਵਰ ਕਰ ਚੁੱਕੇ ਹਾਂ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਅਦਾਰਾ Ajit ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ, ਇਸੇ ਤਰ੍ਹਾਂ ਹੋਰ ਸੰਸਥਾਵਾਂ ਵੀ ਅੱਗੇ ਆਈਆਂ ਨੇ। ਅਸੀਂ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਸਟੇਸ਼ਨਰੀ ਵੰਡ ਕੇ ਗਏ ਹਾਂ। ਤਾਂ ਇਹ Punjab ਦੇ ਵਿੱਚ ਜਦੋਂ ਵੀ ਸੰਕਟ ਆਇਆ ਹੈ, ਤਾਂ ਅਦਾਰਾ Ajit ਨੇ, ਚਾਹੇ ਉਹ ਕੋਵਿਡ ਦਾ ਟਾਈਮ ਸੀ, ਚਾਹੇ ਉਹ ਆਪਰੇਸ਼ਨ ਸਿੰਦੂਰ ਸੀ ਜਾਂ ਹਿੰਦ ਪਾਕ ਸਰਹੱਦ ਤੇ ਟੈਨਸ਼ਨ ਹੁੰਦੀ ਹੈ, ਉਸ ਸਮੇਂ ਵੀ ਜਿਹੜਾ ਇਹ ਅਦਾਰਾ ਅੱਗੇ ਵੱਧ ਚੜ੍ਹ ਕੇ ਸਹਿਯੋਗ ਕਰਦਾ। ਤੇ ਅੱਜ ਇਹਨਾਂ ਨੇ ਫਲੱਡ ਅਫੈਕਟਡ ਏਰੀਆ ਦੇ ਬੱਚਿਆਂ ਦੇ ਲਈ ਜਿਹੜਾ ਸਹਿਯੋਗ ਕੀਤਾ ਹੈ, ਤੇ ਮੈਂ ਇੱਕ ਵਾਰ ਫੇਰ ਇਹਨਾਂ ਦਾ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਅਦਾਰਾ Ajit ਹੈ ਉਹ ਸਾਡੇ ਇਹਨਾਂ ਬੱਚਿਆਂ ਦੇ ਲਈ ਇਸ ਏਰੀਏ ਦੇ ਨਾਲ ਜਿਹੜਾ ਹੈਗਾ ਜੁੜਿਆ ਰਹੇਗਾ ਤੇ ਸਹਿਯੋਗ ਕਰਦਾ ਰਹੇਗਾ।
ਸਰ, ਕਿੰਨੇ ਕੁ ਜਿਹੜੇ ਪਿੰਡ ਸੀਗੇ ਜਦੋਂ ਹੜ੍ਹ ਦੌਰਾਨ ਜਿਹੜੇ ਹੈਗੇ ਸਕੂਲ ਜਿਹੜੇ ਸੀ ਉਹ ਪ੍ਰਭਾਵਿਤ ਹੋਏ ਸੀਗੇ?
ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀਰਾ ਤੋਂ ਲੈ ਕੇ ਗੁਰੂ ਹਰਸਹਾਏ ਤੱਕ ਟੋਟਲ 30 ਸਕੂਲ ਹੈ। 30 ਸਕੂਲਾਂ ਦੇ ਵਿੱਚ 2900 ਤੋਂ ਵੱਧ ਜਿਹੜੇ ਵਿਦਿਆਰਥੀ ਸੀ ਉਹ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹੈ, ਜਿਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਕਾਫੀ ਦਿਨ ਨੁਕਸਾਨ ਹੋਇਆ। ਪੜ੍ਹਾਈ ਦੇ ਨਾਲ ਨਾਲ ਉਹ ਬੱਚਿਆਂ ਦੇ ਬੈਗ, ਸਟੇਸ਼ਨਰੀ, ਕਿਤਾਬਾਂ ਤੋਂ ਇਲਾਵਾ ਉਹਨਾਂ ਦੇ ਕੱਪੜੇ ਤੱਕ ਵੀ ਜਿਹੜੇ ਹੈਗੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਸੀ। ਲੇਕਿਨ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਮਾਜ ਸੇਵੀ ਸੰਸਥਾਵਾਂ ਜਿਸ ਤਰ੍ਹਾਂ ਅਦਾਰਾ Ajit ਹੈ, ਤੇ ਉਹਨਾਂ ਨੇ ਇਹਨਾਂ ਬੱਚਿਆਂ ਦੀ ਜਿਹੜੀ ਹੈ ਬਾਂਹ ਪਕੜੀ ਔਰ ਜਿਹਦੇ ਕਰਕੇ ਬੱਚਿਆਂ ਨੂੰ ਜਿਹੜੀਆਂ ਨੇ ਸਟੇਸ਼ਨਰੀ ਹੈ, ਬੂਟ, ਜੁਰਾਬਾਂ ਹੈ, ਇਸੇ ਹੀ ਸਕੂਲ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ 10ਵੀਂ ਤੇ 12ਵੀਂ ਦੀ ਜਿਹੜੀ ਬੋਰਡ ਜਮਾਤਾਂ ਦੀ ਫੀਸ ਹੈ ਜਾਂ ਜਿਹੜੀ ਹੋਰ ਸਕੂਲ ਦੀ ਫੀਸ ਹੈ, ਉਹ ਵੀ ਅਸੀਂ ਲੋਕਾਂ ਕੋਲੋਂ ਜਿਹੜੀ ਸਹਿਯੋਗ ਦੇ ਨਾਲ ਪੂਰੀ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜੀ।
ਬਿਲਕੁਲ ਜੀ, ਇਹ ਸਨ ਡਾਕਟਰ ਸਤਿੰਦਰਜੀਤ ਸਿੰਘ ਜੀ। ਉਹਨਾਂ ਦੱਸਿਆ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਜਦੋਂ ਹੜ੍ਹ ਆਏ ਸੀਗੇ ਉਸ ਟਾਈਮ ਤੇ ਕਿੰਨੇ ਕੁ ਜਿਹੜੇ ਸਕੂਲ ਪ੍ਰਭਾਵਿਤ ਹੋਏ ਸੀ, ਉਹਨਾਂ ਸਕੂਲਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਬੱਚੇ ਸੀਗੇ ਉਹ ਸਕੂਲ ਬੰਦ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਕਿਸ ਤਰ੍ਹਾਂ ਕਲਾਸਾਂ ਲਗਾਈਆਂ ਗਈਆਂ। ਹੁਣ ਸਾਡੇ ਨਾਲ ਇੱਥੇ ਸਕੂਲ ਦੇ ਟੀਚਰ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਲੱਗਦਾ ਹੈਗਾ ਕਿ ਅੱਜ ਅਦਾਰਾ Ajit ਵੱਲੋਂ ਜਿਹੜੇ ਬੱਚੇ ਸੀਗੇ, ਹੁਣ ਠੰਡ ਆ ਗਈ ਹੈਗੀ ਆ, ਜਰਸੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ, ਬੂਟ ਦਿੱਤੇ ਜਾ ਰਹੇ, ਜਰਾਬਾਂ ਦਿੱਤਾ ਜਾ, ਉਹਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਅਦਾਰਾ Ajit ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਜਿਹੜਾ ਜਿੱਥੇ ਅਸੀਂ ਅੱਜ ਖੜੇ ਹੋਏ ਹਾਂ, ਲਗਭਗ ਇੱਥੇ 15 ਫੁੱਟ ਦੇ ਕਰੀਬ ਪਾਣੀ ਸੀਗਾ ਜਦੋਂ ਇੱਥੇ ਫਲੱਡਸ ਆਏ ਨੇ, ਜਿਹਦੇ ਕਰਕੇ ਨਾ ਸਿਰਫ ਮਾਪਿਆਂ ਦਾ ਨੁਕਸਾਨ ਹੋਇਆ, ਉਹਨਾਂ ਦੇ ਜਿਹੜਾ ਵਿੱਤੀ ਤੌਰ ਤੇ ਨੁਕਸਾਨ ਹੋਇਆ, ਸਗੋਂ ਬੱਚਿਆਂ ਦੀ ਪੜ੍ਹਾਈ ਦਾ, ਨਾਲ ਦੀ ਨਾਲ ਹੀ ਬੱਚਿਆਂ ਜਿਹੜਾ ਸੀਗਾ ਵਰਦੀਆਂ, ਉਹਨਾਂ ਦੇ ਬੂਟ, ਉਹਨਾਂ ਦੇ ਜਿਹੜੇ ਸਕੂਲ ਸੀ, ਬੈਗ ਸੀਗੇ, ਉਹ ਸਾਰਾ ਕੁਝ ਲਗਭਗ ਹੜ੍ਹ ਦੇ ਵਿੱਚ ਰੁੜ ਗਿਆ, ਜਿਹਦੇ ਕਰਕੇ ਬੱਚੇ ਤੇ ਮਾਂ ਪਿਓ ਸਿਰਫ ਆਪ ਜਾਨ ਬਚਾ ਕੇ ਹੀ ਨਿਕਲ ਸਕੇ ਇੱਥੋਂ। ਤੇ ਉਹਦੇ ਨਾਲ ਜਿਹੜਾ ਵੱਡਾ ਨੁਕਸਾਨ ਜਿਹੜਾ ਸੀਗਾ, ਉਹਦੀ ਭਰਪਾਈ ਜਿਹੜੀ ਹੈ ਸੰਸਥਾਵਾਂ ਵੱਲੋਂ ਜੋ ਕੀਤੀ ਜਾ ਰਹੀ ਹੈ, ਉਹ ਭਰਪਾਈ ਜਿਹੜੀ ਹੈ ਅਸੀਂ ਬੜਾ ਧੰਨਵਾਦੀ ਹਾਂ ਸੰਸਥਾਵਾਂ ਦਾ, ਖਾਸ ਤੌਰ ਤੇ Ajit ਅਦਾਰਾ ਦਾ, ਜਿਹਨਾਂ ਪਹਿਲਾਂ ਵੀ ਇਸੇ ਪਿੰਡ ਵਾਸਤੇ ਜਿਹੜਾ ਹੈ ਉਹ ਰਾਹਤ ਦੇ ਹੜ੍ਹਾਂ ਦੇ ਦੌਰਾਨ ਵੀ ਮਦਦ ਕੀਤੀ ਹੈ ਤੇ ਹੜ੍ਹਾਂ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਹੈ ਹੜ੍ਹਾਂ ਦਾ ਜਿਹੜਾ ਉਹ ਨੁਕਸਾਨ ਹੋਇਆ ਉਹਦੀ ਪੂਰਤੀ ਵਾਸਤੇ ਜਿਹੜਾ ਹੈ ਇਹ ਅੱਜ ਆਏ ਨੇ। ਤਾਂ ਅਦਾਰਾ Ajit ਵੱਲੋਂ ਜਿਹੜੇ ਅੱਜ ਜਿਹੜੀਆਂ ਬੂਟ ਨੇ, ਪਲੱਸ ਜਿਹੜੀਆਂ ਜਰਸੀਆਂ ਨੇ, ਪਲੱਸ ਜਿਹੜਾ ਕੰਬਲਸ ਵਗੈਰਾ ਜਿਹੜੇ ਵੰਡੇ ਜਾ ਰਹੇ ਨੇ, ਇਹਨਾਂ ਵਾਸਤੇ ਅਸੀਂ ਅਦਾਰਾ Ajit ਦਾ ਤਹਿ ਦਿਲੋਂ ਸਕੂਲ ਵੱਲੋਂ ਮੈਂ ਧੰਨਵਾਦ ਕਰਦਾ। ਤੇ ਨਾਲ ਦੀ ਨਾਲ ਹੀ ਡਾਕਟਰ ਸਤਿੰਦਰ ਸਿੰਘ ਜੀ ਜਿਹੜੇ ਸਾਡੇ ਡਿਪਟੀ DO ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੀਆਂ ਐਫਰਟਸ ਨੇ ਜਿਨ੍ਹਾਂ ਕਰਕੇ ਕਿ ਅਸੀਂ ਅਦਾਰਾ Ajit ਜਿਹੜਾ ਹੈ ਇਹ ਤੱਕ ਪਹੁੰਚ ਕਾਮਯਾਬ ਹੋਇਆ, ਤੇ ਅਸੀਂ ਧੰਨਵਾਦ ਉਹਨਾਂ ਦਾ ਵੀ ਤਹਿ ਦਿਲੋਂ ਕਰਦੇ ਹਾਂ ਕਿ ਉਹਨਾਂ ਨੇ ਆਪਣੀਆਂ ਅਣਥੱਕ ਕੋਸ਼ਿਸ਼ਾਂ ਦੇ ਰਾਹੀਂ, ਅਲੱਗ-ਅਲੱਗ ਸੰਸਥਾਵਾਂ ਦੇ ਰਾਹੀਂ, ਅਦਾਰਾ Ajit ਦੇ ਰਾਹੀਂ ਜਿਹੜਾ ਇਸ ਸਕੂਲ ਨੂੰ ਜਿਹੜਾ ਹੈ ਉਹ ਮਦਦ ਕੀਤੀ ਹੈ। ਧੰਨਵਾਦ ਅਦਾਰਾ Ajit ਤੇ ਬਾਕੀ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚ ਕੀਤੀ, ਇੱਥੋਂ ਦਾ ਜਿਹੜਾ ਵਿੱਤੀ ਜਾਂ ਆਰਥਿਕ ਤੌਰ ਤੇ ਜਿਹੜੀ ਹੈ ਮਦਦ ਕੀਤੀ ਹੈ।
ਇਹ ਬਿਲਕੁਲ ਜੀ, ਅੱਜ ਇਸ ਸਕੂਲ ਦੇ ਵਿੱਚ, ਧੀਰਾ ਘਾਰਾ ਸਕੂਲ ਦੇ ਵਿੱਚ ਅੱਜ ਡਿਪਟੀ DO doctor Satinderjit Singh ਅਤੇ ਸਾਡੇ ਫਿਰੋਜ਼ਪੁਰ ਤੋਂ Ajit ਦੇ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਆਪਦੇ ਹੱਥੀਂ ਜਿਹੜਾ ਅੱਜ 200 ਦੇ ਕਰੀਬ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਜਰਸੀਆਂ ਅਤੇ ਬੂਟ, ਜਰਾਬਾਂ ਆਦਿ ਦੀ ਜਿਹੜੀ ਹੈਗੀ ਆ ਉਹ ਵੰਡ ਕੀਤੀ ਗਈ ਹੈਗੀ ਆ। ਸਾਡੇ ਨਾਲ ਬੱਚੇ ਮੌਜੂਦ ਹੈਗੇ ਆ, ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਵਾਉਣੇ ਹੈਗੇ ਆ ਕਿ ਉਹਨਾਂ ਦਾ ਅਦਾਰਾ Ajit ਪ੍ਰਤੀ ਕੀ ਵਿਚਾਰ ਹੈਗੇ। ਪੁੱਤਰ, ਅੱਜ ਅਦਾਰਾ Ajit ਨੇ ਜਰਸੀਆਂ ਦਿੱਤੀਆਂ ਗਈਆਂ, ਠੰਡ ਆ ਗਈ ਹੈਗੀ ਆ, ਬੂਟ ਦਿੱਤੇ ਗਏ, ਜਰਾਬਾਂ ਦਿੱਤੀ ਗਈਆਂ, ਕਿਵੇਂ ਲੱਗਦਾ ਹੈਗਾ ਕਿ Ajit ਦਾ ਉਪਰਾਲਾ ਕਿਹੋ ਜਿਹਾ?
ਅਸੀਂ Ajit ਅਦਾਰਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਹੜ੍ਹਾਂ ਦੇ ਦੌਰਾਨ ਸਾਡੀ ਬਹੁਤ ਹੈਲਪ ਕੀਤੀ ਆ। ਸਰਦੀਆਂ ਦੇ ਮੌਸਮ ਦੇ ਵਿੱਚ ਉਹ ਬੱਚਿਆਂ ਦੀ ਹੈਲਪ ਕਰਨ ਆਏ। ਉਹਨਾਂ ਨੇ ਆਹ ਸਵੈਟਰ ਅਤੇ ਸ਼ੂਜ਼ ਸਾਨੂੰ ਦਿੱਤੇ ਆ। ਅਸੀਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ। Thank you Ajit ਅਦਾਰਾ।
ਬਿਲਕੁਲ ਜੀ, ਬੱਚੇ ਵੀ ਜਿਹੜੇ ਅਦਾਰਾ Ajit ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਕਿਉਂਕਿ ਹੜ੍ਹਾਂ ਦੇ ਦੌਰਾਨ ਅਦਾਰਾ Ajit ਨੇ ਵੱਡੀ ਪੱਧਰ ਤੇ ਜਦੋਂ ਹੜ੍ਹ ਆਏ ਸੀ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਉਦੋਂ ਵੀ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਸੀਗੇ ਉਹਨਾਂ ਪਿੰਡਾਂ ਦੀ ਸਾਰ ਲਈ, ਉਹਨਾਂ ਪਿੰਡਾਂ ਦੇ ਕਿਸਾਨਾਂ ਦਾ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਸੀ, ਉਹਨਾਂ ਪਿੰਡਾਂ ਦੇ ਕਿਸਾਨਾਂ ਦੀਆਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਸੀ, ਘਰਾਂ ਦਾ ਨੁਕਸਾਨ ਹੋ ਗਿਆ ਸੀ, ਉਹਨਾਂ ਦੇ ਘਰੇਲੂ ਸਮਾਨ ਦਾ ਜਿੱਥੇ ਨੁਕਸਾਨ ਹੋ ਗਿਆ ਸੀ, ਉਹਨਾਂ ਦੀ ਭਰਪਾਈ ਕਰਨ ਵਾਸਤੇ ਅਦਾਰਾ Ajit ਵੱਲੋਂ ਜਿਹੜਾ ਰਾਹਤ ਫੰਡ ਸ਼ੁਰੂ ਕੀਤਾ ਗਿਆ ਸੀ, ਉਸੇ ਤਹਿਤ ਜਿਹੜੇ ਹੈਗੇ ਆ ਇਹ ਸਮੱਗਰੀ ਜਿਹੜੀ ਆ ਵੰਡੀਆਂ ਗਈਆਂ ਹੈਗੀਆਂ। ਇਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਡੀਜ਼ਲ ਦੀ ਵੰਡ ਕੀਤੀ ਗਈ ਹੈ, ਲੋਕਾਂ ਨੂੰ ਕੰਬਲ ਦਿੱਤੇ ਗਏ ਹੈਗੇ ਆ, ਫੀਡ ਦਿੱਤੀ ਗਈ ਪਸ਼ੂਆਂ ਵਾਸਤੇ ਅਤੇ ਸਕੂਲਾਂ ਨੂੰ ਵੱਡੀ ਪੱਧਰ ਤੇ ਜਿਹੜੀ ਹੈਗੀ ਆ ਜਰਸੀਆਂ ਅਤੇ ਬੂਟ ਜਰਾਬਾਂ ਆਦਿ ਜਿਹੜੀ ਆ ਸਟੇਸ਼ਨਰੀ ਵੀ ਜਿਹੜੀ ਹੈਗੀ ਆ ਮੁਹੱਈਆ ਕਰਵਾਈ ਗਈ ਹੈ। ਅੱਗੇ ਤੋਂ ਵੀ ਅਦਾਰਾ Ajit ਵੱਲੋਂ ਜਿਹੜਾ ਇਹੋ ਜਿਹੇ ਜਿਹੜੇ ਪ੍ਰਭਾਵਿਤ ਪਿੰਡ ਹੈਗੇ, ਹੜ੍ਹ ਪ੍ਰਭਾਵਿਤ ਪਿੰਡ ਹੈਗੇ, ਉਹਨਾਂ ਦੀ ਜਿਹੜੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit WebTV.
ਅਦਾਰਾ Ajit ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਫਲੱਡ ਅਫੈਕਟਡ ਏਰੀਏ ਦੇ ਬੱਚਿਆਂ ਦੇ ਲਈ ਨਾ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਲਈ ਮਦਦ ਕੀਤੀ ਹੈ, ਬਲਕਿ ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜ਼ਰੂਰਤਾਂ ਸੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਸਤਨਾਮ ਸਿੰਘ ਮਾਣਕ ਜੀ, ਜਿਹੜੇ ਕਿ ਇਹ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਦੋਂ 200 ਤੋਂ ਵੱਧ ਬੱਚਿਆਂ ਨੂੰ ਜਿਹੜੀ ਹੈ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਸੀ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਅਦਾਰਾ Ajit ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ, ਇਸੇ ਤਰ੍ਹਾਂ ਹੋਰ ਸੰਸਥਾਵਾਂ ਵੀ ਅੱਗੇ ਆਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਅਸੀਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਉਹਨਾਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਦਾਰਾ Ajit ਵੱਲੋਂ ਜਦੋਂ ਵੀ ਕਿਸੇ ਪੰਜਾਬੀ ਤੇ ਭੀੜ ਪੈਂਦੀ ਹੈਗੀ ਤਾਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਹੈਗੇ ਆ। ਇਸ ਵਾਰ ਜਦੋਂ ਹੜ੍ਹ ਆਏ ਸੀ ਤਾਂ ਉਸ ਟਾਈਮ ਤੇ ਵੀ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵੱਲੋਂ ਪੰਜਾਬੀਆਂ ਨੂੰ ਹੋਕਾ ਦਿੱਤਾ ਸੀਗਾ ਕਿ ਆਓ ਆਪਾਂ ਹੜ੍ਹ ਪੀੜਤਾਂ ਦੀ ਬਾਂਹ ਫੜੀਏ। ਉਸ ਹੋਕੇ ਦੇ ਤਹਿਤ ਲੋਕਾਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਅਦਾਰਾ Ajit ਨੂੰ ਵੱਡਾ ਫੰਡ ਜਿਹੜਾ।